ਸਤਿ ਸ਼੍ਰੀ ਅਕਾਲ। Hamdardtv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਸੈਂਕੜੇ ਫਲਾਈਟਸ ਰੱਦ ਹੋਣ ਦਾ ਖਤਰਾ, ਹਵਾਈ ਅੱਡਿਆਂ ਤੇ ਘਿਰ ਸਕਦੇ ਨੇ ਹਜ਼ਾਰਾਂ ਮੁਸਾਫਰ। ਸ਼ਟਡਾਊਨ ਦੇ ਸਤਾਏ ਏਅਰ ਟ੍ਰੈਫਿਕ ਕੰਟਰੋਲਰ ਗੈਰ ਹਾਜ਼ਰ ਹੋਣਗੇ। ਕੈਨੇਡਾ ਵਿੱਚ ਸ਼ੁਰੂ ਹੋਇਆ ਹਿੰਦੂ ਮੁਸਲਮਾਨ ਵਿਵਾਦ, ਸ਼ਰਾਬੀ ਹਿੰਦੂ ਨੌਜਵਾਨ ਤੇ ਲੱਗੇ ਮੁਸਲਮਾਨ ਉੱਤੇ ਹਮਲਾ ਕਰਨ ਦੇ ਦੋਸ਼। ਪ੍ਰਧਾਨ ਮੰਤਰੀ ਨੇ ਕਿਹਾ, ਫਿਰਕੂ ਨਫ਼ਰਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕੈਨੇਡਾ ਵਿੱਚ ਪੰਜਾਬੀ ਟਰੱਕ ਡਰਾਈਵਰ ਨੂੰ ਮਿਲੀ ਜ਼ਮਾਨਤ। ਮੈਨੀਟੋਬਾ ਵਿੱਚ ਹਾਦਸੇ ਦੌਰਾਨ ਮਾਵਾਂ ਧੀਆਂ ਦੀ ਹੋਈ ਸੀ ਮੌਤ। ਕੈਨੇਡਾ ਦੇ 25 ਭਗੌੜਿਆਂ ਦੀ ਨਵੀਂ ਸੂਚੀ ਜਾਰੀ, ਧਰਮ ਧਾਲੀਵਾਲ ਅਤੇ ਗੁਰਕੀਰਤ ਸਿੰਘ ਦੇ ਨਾਂ ਸ਼ਾਮਲ। ਸਭ ਤੋਂ ਖਤਰਨਾਕ ਭਗੌੜਾ ਵੈਨਕੂਵਰ ਵਿੱਚ ਹੋਣ ਦੇ ਆਸਾਰ। ਅਮਰੀਕਾ ਦੇ ਵੈਜੀਟੇਰੀਅਨ ਡਾਕਟਰ ਨੂੰ ਜਹਾਜ਼ ਵਿੱਚ ਖਵਾਇਆ ਮੀਟ, ਹੋ ਗਈ ਮੌਤ। ਪਰਿਵਾਰ ਨੇ ਕਤਰ ਏਅਰਵੇਜ਼ ਤੇ ਠੋਕਿਆ ਮੁਕੱਦਮਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਵਿੱਚ ਸੈਂਕੜੇ ਫਲਾਈਟਸ ਰੱਦ ਹੋਣ ਅਤੇ ਹਜ਼ਾਰਾਂ ਮੁਸਾਫਰਾਂ ਦੇ ਘੁੰਮਣ ਘੇਰੀ ਵਿੱਚ ਫਸਣ ਦਾ ਖਤਰਾ ਵੱਧ ਗਿਆ ਹੈ। ਸਿਰਫ ਇੰਨਾ ਹੀ ਨਹੀਂ, ਐਵੀਏਸ਼ਨ ਸੈਕਟਰ ਦੇ ਮਾਹਰਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਹਾਲਾਤ ਵਿੱਚ ਜਲਦ ਸੁਧਾਰ ਨਾ ਹੋਇਆ ਤਾਂ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਜੀ ਹਾਂ, ਸ਼ਟਡਾਊਨ ਦੇ ਸਿੱਟੇ ਵਜੋਂ ਮੁਲਕ ਦੇ ਪ੍ਰਮੁੱਖ ਹਵਾਈ ਅੱਡਿਆਂ ਤੇ ਏਅਰ ਟ੍ਰੈਫਿਕ ਕੰਟਰੋਲਰਸ ਦੀ ਘਾਟ ਪੈਦਾ ਹੋ ਚੁੱਕੀ ਹੈ, ਜਿਨ੍ਹਾਂ ਵੱਲੋਂ ਹਵਾਈ ਜਹਾਜ਼ਾਂ ਨੂੰ ਲੈਂਡ ਕਰਨ ਅਤੇ ਟੇਕ ਆਫ ਦੀਆਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਮੰਗਲਵਾਰ ਰਾਤ ਸ਼ਿਕਾਗੋ ਦੇ ਓਹੇਅਰ ਇੰਟਰਨੈਸ਼ਨਲ ਏਅਰਪੋਰਟ ਤੇ ਸੀਮਤ ਟ੍ਰੈਫਿਕ ਕੰਟਰੋਲਰਸ ਮੌਜੂਦ ਸਨ, ਜਦਕਿ ਨੈਸ਼ਵਿਲ ਹਵਾਈ ਅੱਡਾ ਬੰਦ ਕੀਤਾ ਜਾ ਰਿਹਾ ਹੈ। ਹਿਊਸਟਨ, ਲਾਸ ਵੇਗਸ ਅਤੇ ਨਿਊਯਾਰਕ ਦੇ ਹਵਾਈ ਅੱਡਿਆਂ ਤੇ ਹਾਲਾਤ ਚੰਗੇ ਨਹੀਂ ਦੱਸੇ ਜਾ ਰਹੇ। ਦੂਜੇ ਪਾਸੇ ਅਮਰੀਕਾ ਦੇ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਏਅਰ ਟ੍ਰੈਫਿਕ ਕੰਟਰੋਲਰਸ ਨੂੰ ਜ਼ਰੂਰੀ ਮੁਲਾਜ਼ਮ ਮੰਨਿਆ ਜਾਂਦਾ ਹੈ ਅਤੇ ਉਹਨਾਂ ਨੂੰ ਸ਼ਟਡਾਊਨ ਦੌਰਾਨ ਬਗੈਰ ਤਨਖਾਹ ਤੋਂ ਕੰਮ ਕਰਨਾ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਸ਼ਿਕਾਗੋ ਦੇ ਓਹੇਅਰ ਇੰਟਰਨੈਸ਼ਨਲ ਏਅਰਪੋਰਟ ਤੋਂ ਰੋਜ਼ਾਨਾ 1000 ਤੋਂ ਵੱਧ ਫਲਾਈਟਸ ਰਵਾਨਾ ਹੁੰਦੀਆਂ ਨੇ ਅਤੇ ਲੈਂਡ ਕਰਦੀਆਂ ਨੇ, ਪਰ ਹਾਲਾਤ ਲਗਾਤਾਰ ਗੁੰਝਲਦਾਰ ਬਣਦੇ ਜਾ ਰਹੇ ਨੇ। ਟ੍ਰੈਫਿਕ ਕੰਟਰੋਲਰਸ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ ਤਨਖਾਹ ਨਾ ਮਿਲਣ ਦੀ ਸੂਰਤ ਵਿੱਚ ਉਹ ਆਪਣੀਆਂ ਜ਼ਰੂਰਤਾਂ ਕਿਵੇਂ ਪੂਰੀਆਂ ਕਰਨਗੇ। ਤਨਖਾਹ ਦਾ ਅਗਲਾ ਦਿਨ 14 ਅਕਤੂਬਰ ਹੈ ਅਤੇ ਜਦੋਂ ਤੱਕ ਸ਼ਟਡਾਊਨ ਖਤਮ ਨਹੀਂ ਹੁੰਦਾ, ਟ੍ਰੈਫਿਕ ਕੰਟਰੋਲਰਸ ਨੂੰ ਸਿਰਫ ਉਹਨਾਂ ਦਿਹਾੜੀਆਂ ਦੀ ਤਨਖਾਹ ਮਿਲੇਗੀ ਜੋ ਸ਼ਟਡਾਊਨ ਤੋਂ ਪਹਿਲਾਂ ਲੱਗੀਆਂ।
ਸਰਕਾਰੀ ਕੰਮਕਾਜ ਇਸ ਤੋਂ ਬਾਅਦ ਵੀ ਠੱਪ ਰਹਿੰਦਾ ਹੈ ਤਾਂ 28 ਅਕਤੂਬਰ ਵੀ ਤਨਖਾਹ ਵਾਲਾ ਦਿਨ ਹੈ, ਜਿਸ ਦੌਰਾਨ ਟ੍ਰੈਫਿਕ ਕੰਟਰੋਲਰਜ਼ ਦੇ ਹੱਥ ਬਿਲਕੁਲ ਖਾਲੀ ਹੋਣਗੇ। ਉਧਰ National Air Traffic Controllers Association ਨੇ ਕਿਹਾ ਕਿ ਸਟਾਫ ਦੀ ਪਹਿਲਾਂ ਹੀ ਕਮੀ ਹੈ ਅਤੇ ਥੋੜ੍ਹੇ ਜਿਹੇ ਮੁਲਾਜ਼ਮਾਂ ਦੀ ਗੈਰ ਹਾਜ਼ਰੀ ਨਾਲ ਹੀ ਵੱਡੀ ਹਿੱਲਜੁਲ ਮਹਿਸੂਸ ਹੋ ਰਹੀ ਹੈ। ਐਸੋਸੀਏਸ਼ਨ ਦੇ ਪ੍ਰਧਾਨ ਨਿਕ ਡੈਨੀਅਲਜ਼ ਨੇ ਕਿਹਾ ਕਿ ਉਹ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਤਹਿਤ ਕੰਮ ਕਰਨ ਨੂੰ ਤਿਆਰ ਨੇ, ਕਿਉਂਕਿ ਹਵਾਈ ਸਫ਼ਰ ਕਰ ਰਹੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਉਹਨਾਂ ਦਾ ਫਰਜ਼ ਹੈ। ਦੂਜੇ ਪਾਸੇ ਬਿਮਾਰ ਹੋਣ ਦੇ ਬਹਾਨੇ ਕੰਮ ਤੋਂ ਗੈਰ ਹਾਜ਼ਰ ਹੋਣ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ। ਅਮਰੀਕਾ ਸਰਕਾਰ ਦੇ ਨਿਯਮਾਂ ਮੁਤਾਬਕ ਬਿਮਾਰੀ ਦੀ ਛੁੱਟੀ 3 ਦਿਨ ਤੋਂ ਉੱਪਰ ਜਾਂਦੀ ਹੈ ਤਾਂ ਸੰਬੰਧਿਤ ਮੁਲਾਜ਼ਮ ਵਾਸਤੇ ਡਾਕਟਰ ਦਾ ਨੋਟ ਪੇਸ਼ ਕਰਨਾ ਲਾਜ਼ਮੀ ਹੈ। ਇਸੇ ਦੌਰਾਨ ਕੈਲੀਫੋਰਨੀਆ ਦੇ ਬਰਬੈਂਕ ਹਵਾਈ ਅੱਡੇ ਤੇ ਬਗੈਰ ਏਅਰ ਟ੍ਰੈਫਿਕ ਕੰਟਰੋਲਰਸ ਤੋਂ ਕੰਮ ਚਲਾਏ ਜਾਣ ਦੀ ਰਿਪੋਰਟ ਸਾਹਮਣੇ ਆਈ ਹੈ। liveatc.net ਦੀ ਆਡੀਓ ਮੁਤਾਬਕ ਪਾਇਲਟਸ ਨੂੰ ਰੇਡੀਓ ਫ੍ਰੀਕੁਐਂਸੀ ਰਾਹੀਂ ਇੱਕ ਦੂਜੇ ਨਾਲ ਸੰਪਰਕ ਕਰਨਾ ਪਿਆ। ਇੱਕ ਬੋਇੰਗ 737 ਦੇ ਪਾਇਲਟ ਨੂੰ ਰੇਡੀਓ ਤੇ ਕਹਿੰਦਿਆਂ ਸੁਣਿਆ ਗਿਆ, "Southwest 1591, we are about to cross runway 8 on Alpha and then we will take left turn on Delta." Burbank tower 6 ਘੰਟੇ ਬੰਦ ਰਿਹਾ ਅਤੇ ਇਸ ਦੌਰਾਨ 37 ਜਹਾਜ਼ਾਂ ਨੇ ਉਡਾਣ ਭਰੀ, ਜਦਕਿ 33 ਜਹਾਜ਼ ਲੈਂਡ ਕਰ ਗਏ। ਦੱਸਿਆ ਜਾ ਰਿਹਾ ਹੈ ਕਿ ਵਾਸ਼ਿੰਗਟਨ ਡੀਸੀ, ਇੰਡੀਆਨਾਪੋਲਿਸ ਅਤੇ ਫਲੋਰੀਡਾ ਦੇ ਜੈਕਸਨਵਿਲ ਹਵਾਈ ਅੱਡੇ ਵੀ ਏਅਰ ਟ੍ਰੈਫਿਕ ਕੰਟਰੋਲਰਸ ਦੀ ਘਾਟ ਨਾਲ ਜੂਝ ਰਹੇ ਨੇ। Bureau report, Hamdardtv. ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਪੈਦਾ ਹੋਏ ਹਿੰਦੂ ਮੁਸਲਮਾਨ ਵਿਵਾਦ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਨੇਡਾ ਦੇ ਇੱਕ ਹੋਟਲ ਵਿੱਚ ਹਿੰਦੂ ਮੁਸਲਮਾਨ ਵਿਵਾਦ ਪੈਦਾ ਹੋ ਗਿਆ, ਜਦੋਂ ਆਪਣੀ ਰਿਹਾਇਸ਼ ਲਈ ਕਮਰਾ ਲੈਣ ਪੁੱਜੇ ਸ਼ਰਾਬੀ ਮਹਿਮਾਨ ਨੇ ਹੋਟਲ ਮੁਲਾਜ਼ਮ ਨੂੰ ਕੁੱਟ-ਕੁੱਟ ਕੇ ਗੰਭੀਰ ਜ਼ਖਮੀ ਕਰ ਦਿੱਤਾ। ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਘਟਨਾਕ੍ਰਮ ਦੀ ਸ਼ੁਰੂਆਤ ਕ੍ਰੈਡਿਟ ਕਾਰਡ ਤੋਂ ਹੋਈ। ਹੋਟਲ ਮੁਲਾਜ਼ਮ ਨੇ ਕਮਰੇ ਦਾ ਕਿਰਾਇਆ ਕ੍ਰੈਡਿਟ ਕਾਰਡ ਦੀ ਬਜਾਏ ਕਿਸੇ ਹੋਰ ਤਰੀਕੇ ਨਾਲ ਅਦਾ ਕਰਨ ਤੇ ਜ਼ੋਰ ਦਿੱਤਾ, ਪਰ ਮਹਿਮਾਨ ਕ੍ਰੈਡਿਟ ਕਾਰਡ ਰਾਹੀਂ ਅਦਾਇਗੀ ਤੇ ਅੜਿਆ ਰਿਹਾ। ਦੋਹਾਂ ਵਿਚਾਲੇ ਤੂੰ ਤੂੰ ਮੈਂ ਮੈਂ ਹੋ ਗਈ, ਪਰ ਜਦੋਂ ਮਹਿਮਾਨ ਨੂੰ ਪਤਾ ਲੱਗਾ ਕਿ ਹੋਟਲ ਦਾ ਮੁਲਾਜ਼ਮ ਮੁਸਲਮਾਨ ਹੈ ਤਾਂ ਉਹ ਹੋਰ ਜ਼ਿਆਦਾ ਤੈਸ਼ ਵਿੱਚ ਆ ਗਿਆ। ਪੁਲਿਸ ਮੁਤਾਬਕ ਸ਼ੱਕੀ ਹੋਟਲ ਮੁਲਾਜ਼ਮ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗਾ, ਜਿਸ ਮਗਰੋਂ ਮੁਲਾਜ਼ਮ ਉੱਠ ਕੇ ਦੂਜੇ ਕਮਰੇ ਵਿੱਚ ਚਲਾ ਗਿਆ, ਪਰ ਸ਼ਰਾਬ ਨਾਲ ਟੱਲੀ ਮਹਿਮਾਨ ਉਸ ਦੇ ਪਿੱਛੇ ਗਿਆ ਅਤੇ ਉਸ ਉੱਤੇ ਹਮਲਾ ਕਰ ਦਿੱਤਾ। ਹੋਟਲ ਮੁਲਾਜ਼ਮ ਨੇ ਕਿਸੇ ਤਰੀਕੇ ਨਾਲ ਪੁਲਿਸ ਨੂੰ ਫੋਨ ਕਰਦਿਆਂ ਆਪਣੀ ਜਾਨ ਬਚਾਉਣ ਦੀ ਫਰਿਆਦ ਕੀਤੀ। ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੂੰ 54 ਸਾਲ ਦਾ ਮੁਲਾਜ਼ਮ ਗੰਭੀਰ ਜ਼ਖਮੀ ਹਾਲਤ ਵਿੱਚ ਮਿਲਿਆ, ਜਿਸ ਨੂੰ ਟਰਾਮਾ ਸੈਂਟਰ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਸ਼ੱਕੀ ਨੂੰ ਵੀ ਜਲਦ ਹੀ ਪੁਲਿਸ ਨੇ ਕਾਬੂ ਕਰ ਲਿਆ, ਜਿਸ ਦੀ ਸ਼ਨਾਖਤ ਟੋਰਾਂਟੋ ਦੇ 31 ਸਾਲਾ ਗੀਤਾਂਸਨ ਸ਼੍ਰੀ ਰੰਜਨ ਵਜੋਂ ਕੀਤੀ ਗਈ ਹੈ। ਸ਼੍ਰੀ ਰੰਜਨ ਵਿਰੁੱਧ ਹਮਲਾ ਕਰਦਿਆਂ ਸਰੀਰਕ ਨੁਕਸਾਨ ਪਹੁੰਚਾਉਣ ਅਤੇ ਧਮਕੀਆਂ ਦੇਣ ਦੇ ਦੋਸ਼ ਆਇਦ ਕੀਤੇ ਗਏ ਨੇ।
ਮਾਮਲੇ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਮੁਸਲਮਾਨ ਹੋਟਲ ਵਰਕਰ ਉੱਤੇ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਧਾਰਮਿਕ ਨਫ਼ਰਤ ਵਾਸਤੇ ਕੈਨੇਡਾ ਵਿੱਚ ਕੋਈ ਜਗ੍ਹਾ ਨਹੀਂ ਅਤੇ ਦੋਸ਼ੀ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਇਸੇ ਦੌਰਾਨ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਮੁਸਲਮਾਨ ਭਾਈਚਾਰੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ ਅਤੇ ਇਸਲਾਮੋਫੋਬੀਆ ਦਾ ਡਟ ਕੇ ਟਾਕਰਾ ਕੀਤਾ ਜਾਵੇਗਾ। ਉਧਰ ਯਾਰਕ ਰੀਜਨਲ ਪੁਲਿਸ ਨੇ ਵੀ ਇੱਕ ਬਿਆਨ ਜਾਰੀ ਕਰਦਿਆਂ ਫਿਰਕੂ ਨਫ਼ਰਤ ਵਾਲੀ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਮਾਰਖਮ ਦੇ ਹਾਈਵੇ 7 ਈਸਟ ਅਤੇ ਕਾਮਰਸ ਵੈਲੀ ਡਰਾਈਵ ਵੈਸਟ ਇਲਾਕੇ ਵਿੱਚ 28 ਸਤੰਬਰ ਨੂੰ ਵਾਪਰੀ ਘਟਨਾ ਬਾਰੇ ਪੁਲਿਸ ਨੇ ਕਿਹਾ ਕਿ ਨਫ਼ਰਤੀ ਅਪਰਾਧ ਜਾਂ ਵਿਤਕਰੇ ਨਾਲ ਸੰਬੰਧਿਤ ਹਰ ਸ਼ਿਕਾਇਤ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾਂਦੀ ਹੈ। ਇਸੇ ਦੌਰਾਨ National Council of Canadian Muslims ਨੇ ਕਿਹਾ ਕਿ ਕੈਨੇਡਾ ਵਿੱਚ ਅਜਿਹੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਅਤੇ ਇਸ ਬਾਰੇ ਸਿਰਫ ਦਿਲਾਸਾ ਨਹੀਂ, ਸਗੋਂ ਸਖਤ ਕਾਰਵਾਈ ਲੋੜੀਂਦੀ ਹੈ। ਕੌਂਸਲ ਮੈਂਬਰਾਂ ਦਾ ਕਹਿਣਾ ਸੀ ਕਿ ਉਹ ਲਗਾਤਾਰ ਪੀੜਤ ਪਰਿਵਾਰ ਦੇ ਸੰਪਰਕ ਵਿੱਚ ਨੇ ਅਤੇ ਹਰ ਸੰਭਵ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ। Bureau report, Hamdardtv. ਅਗਲੀ ਖਬਰ ਕੈਨੇਡਾ ਵਿੱਚ ਜਾਨਲੇਵਾ ਹਾਦਸੇ ਦੇ ਦੋਸ਼ ਹੇਠ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਨੂੰ ਮਿਲੀ ਜ਼ਮਾਨਤ ਨਾਲ ਸੰਬੰਧਿਤ ਹੈ। ਜੀ ਹਾਂ, ਕੈਨੇਡਾ ਵਿੱਚ ਜਾਨਲੇਵਾ ਸੜਕ ਹਾਦਸੇ ਦੇ ਦੋਸ਼ ਹੇਠ ਗ੍ਰਿਫਤਾਰ ਟਰੱਕ ਡਰਾਈਵਰ ਨਵਜੀਤ ਸਿੰਘ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਗ੍ਰਿਫਤਾਰ 26 ਸਾਲਾ ਨਵਜੀਤ ਸਿੰਘ ਦਾ ਪਾਸਪੋਰਟ ਅਤੇ ਡਰਾਈਵਰਜ਼ ਲਾਇਸੈਂਸ ਸਰੈਂਡਰ ਕਰਵਾਏ ਗਏ ਨੇ, ਜਦਕਿ ਕਿਸੇ ਵੀ ਕਿਸਮ ਦੀ ਗੱਡੀ ਨਾ ਚਲਾਉਣ, ਓਨਟਾਰੀਓ ਦੇ ਤੈਅਸ਼ੁਦਾ ਪਤੇ ਤੋਂ ਇੱਧਰ-ਉੱਧਰ ਨਾ ਹੋਣ ਅਤੇ ਹਰ ਹਫ਼ਤੇ ਮੈਨੀਟੋਬਾ ਆ ਕੇ ਪੁਲਿਸ ਕੋਲ ਹਾਜ਼ਰੀ ਲਗਵਾਉਣ ਦੇ ਹੁਕਮ ਦਿੱਤੇ ਗਏ ਨੇ। ਇੱਥੇ ਦੱਸਣਾ ਬਣਦਾ ਹੈ ਕਿ 15 ਨਵੰਬਰ 2024 ਨੂੰ ਵਿਨੀਪੈਗ ਤੋਂ 90 ਕਿਲੋਮੀਟਰ ਦੱਖਣ ਪੱਛਮ ਵੱਲ ਐਲਟੋਨਾ ਕਸਬੇ ਨੇੜੇ ਵਾਪਰੇ ਹਾਦਸੇ ਦੌਰਾਨ 35 ਸਾਲ ਦੀ ਸਾਰਾ ਅੰਗਰ ਅਤੇ ਉਸ ਦੀ ਬੇਟੀ ਅਲੈਕਸਾ ਦਮ ਤੋੜ ਗਈਆਂ ਸਨ। ਸਰਕਾਰੀ ਵਕੀਲ ਵੱਲੋਂ ਅਦਾਲਤ ਵਿੱਚ ਪੇਸ਼ ਦਲੀਲਾਂ ਮੁਤਾਬਕ ਨਵਜੀਤ ਸਿੰਘ ਘੱਟੋ-ਘੱਟ 90 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਿਹਾ ਸੀ ਅਤੇ ਸਟਾਪ ਸਾਈਨ ਤੇ ਰੁਕਣ ਦੀ ਬਜਾਏ ਸਿੱਧਾ ਅੱਗੇ ਵਧ ਗਿਆ। ਤੇਜ਼ ਰਫ਼ਤਾਰ ਟਰੱਕ ਨੇ ਸਾਰਾ ਅੰਗਰ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਨਵਜੀਤ ਸਿੰਘ 2020 ਵਿੱਚ ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜਾ ਅਤੇ 2022 ਵਿੱਚ ਉਸ ਨੂੰ ਵਰਕ ਪਰਮਿਟ ਮਿਲ ਗਿਆ। ਉਧਰ ਸਰਕਾਰੀ ਵਕੀਲ ਮਾਈਕਲ ਹੈਮਿਲਟਨ ਨੇ ਖਦਸ਼ਾ ਜ਼ਾਹਰ ਕੀਤਾ ਕਿ ਨਵਜੀਤ ਸਿੰਘ ਨੂੰ ਜ਼ਮਾਨਤ ਦਿੱਤੀ ਗਈ ਤਾਂ ਉਹ ਫਰਾਰ ਹੋ ਸਕਦਾ ਹੈ, ਪਰ ਨਵਜੀਤ ਦੇ ਵਕੀਲ ਅਭੈ ਗੌਤਮ ਨੇ ਦਾਅਵਾ ਕੀਤਾ ਕਿ ਉਸ ਦਾ ਮੁਵੱਕਲ ਆਪਣੇ ਵਿਰੁੱਧ ਲੱਗੇ ਦੋਸ਼ਾਂ ਦਾ ਜਵਾਬ ਦੇਣ ਹੀ ਕੈਨੇਡਾ ਵਾਪਸ ਆਇਆ ਹੈ। ਮਾਈਕਲ ਹਿਮਲਮਨ ਨੇ ਇਹ ਗੱਲ ਵੀ ਕਹੀ ਕਿ ਹਾਦਸੇ ਵੇਲੇ ਨਵਜੀਤ ਸਿੰਘ ਦੇ ਟਰੱਕ ਦਾ ਬਲੈਕ ਬਾਕਸ ਬੰਦ ਸੀ। ਉਹਨਾਂ ਦੋਸ਼ ਲਾਇਆ ਕਿ ਤੈਅਸ਼ੁਦਾ ਹੱਦ ਤੋਂ ਜ਼ਿਆਦਾ ਟਰੱਕ ਚਲਾਉਣ ਕਰਕੇ ਇਹ ਬੰਦ ਕੀਤਾ ਗਿਆ। ਹਿਮਲਮਨ ਮੁਤਾਬਕ ਹਾਦਸੇ ਦੇ ਕਾਰਨਾਂ ਵਿੱਚੋਂ ਇੱਕ ਡਰਾਈਵਰ ਦੀ ਥਕਾਵਟ ਵੀ ਹੋ ਸਕਦੀ ਹੈ। ਇਸੇ ਦੌਰਾਨ ਹਾਦਸੇ ਦੇ ਇੱਕ ਗਵਾਹ ਨੇ ਅਦਾਲਤ ਨੂੰ ਦੱਸਿਆ ਕਿ ਉਸਨੇ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣੀ ਅਤੇ SUV ਇਸ ਤਰੀਕੇ ਨਾਲ 53 ਮੀਟਰ ਤੱਕ ਪਲਟੀਆਂ ਖਾਂਦੀ ਗਈ ਜਿਵੇਂ ਕਿਸੇ ਨੇ ਫੁੱਟਬਾਲ ਨੂੰ ਕਿੱਕ ਮਾਰੀ ਹੋਵੇ। ਉਧਰ ਨਵਜੀਤ ਦੇ ਵਕੀਲ ਅਭੈ ਗੌਤਮ ਦਾ ਕਹਿਣਾ ਸੀ ਕਿ ਜਦੋਂ ਉਸਦੇ ਮੁਵੱਕਲ ਨੇ ਪੰਜਾਬ ਰਹਿੰਦੇ ਆਪਣੇ ਮਾਪਿਆਂ ਨੂੰ ਹਾਦਸੇ ਬਾਰੇ ਦੱਸਿਆ ਤਾਂ ਮਾਂ ਦੀ ਤਬੀਅਤ ਅਚਾਨਕ ਵਿਗੜ ਗਈ, ਜਿਸ ਕਰਕੇ ਉਸ ਨੂੰ ਕੈਨੇਡਾ ਛੱਡ ਕੇ ਜਾਣਾ ਪਿਆ। ਗੌਤਮ ਨੇ ਅੱਗੇ ਕਿਹਾ ਕਿ ਨਵਜੀਤ ਸਿੰਘ ਦਾ ਪਰਿਵਾਰ ਉਸ ਵੱਲੋਂ ਭੇਜੇ ਜਾਂਦੇ ਪੈਸਿਆਂ ਨਾਲ ਹੀ ਗੁਜ਼ਾਰਾ ਕਰਦਾ ਹੈ। ਖਾਸ ਤੌਰ ਤੇ ਨਵਜੀਤ ਸਿੰਘ ਦੀ ਮਾਤਾ ਦੀਆਂ ਦਵਾਈਆਂ ਦਾ ਖਰਚਾ ਵੀ ਉਹ ਹੀ ਬਰਦਾਸ਼ਤ ਕਰ ਰਿਹਾ ਹੈ। ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਮਗਰੋਂ ਜੱਜ ਮਾਈਕਲ ਕਲਾਰਕ ਨੇ ਕਿਹਾ ਕਿ ਬਿਨਾਂ ਸ਼ੱਕ ਹਾਦਸਾ ਹੌਲਨਾਕ ਸੀ ਅਤੇ ਦੋਸ਼ੀ ਠਹਿਰਾਏ ਜਾਣ ਦੀ ਸੂਰਤ ਵਿੱਚ ਨਵਜੀਤ ਸਿੰਘ ਨੂੰ ਲੰਮਾ ਸਮਾਂ ਜੇਲ੍ਹ ਕੱਟਣੀ ਪੈ ਸਕਦੀ ਹੈ, ਪਰ ਵਾਜਬ ਕਾਰਨਾਂ ਦੇ ਆਧਾਰ ਤੇ ਜ਼ਮਾਨਤ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। Bureau report, Hamdardtv. ਅਗਲੀ ਖਬਰ ਫਲਾਈਟ ਵਿੱਚ ਨਾਨ ਵੈਜ ਖਾਣਾ ਪਰੋਸੇ ਜਾਣ ਕਾਰਨ ਹੋਈ ਮੌਤ ਨਾਲ ਸੰਬੰਧਿਤ ਹੈ। ਅਮਰੀਕਾ ਤੋਂ ਸ਼੍ਰੀਲੰਕਾ ਰਵਾਨਾ ਹੋਈ ਫਲਾਈਟ ਵਿੱਚ ਸਵਾਰ ਵੈਜੀਟੇਰੀਅਨ ਮੁਸਾਫਰ ਨੂੰ ਨਾਨ ਵੈਜ ਖਾਣਾ ਖਵਾਉਣ ਕਰਕੇ ਉਸ ਦੀ ਮੌਤ ਹੋ ਗਈ। ਮੀਡੀਆ ਰਿਪੋਰਟ ਮੁਤਾਬਕ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਅਸ਼ੋਕ ਜੈਵੀਰ ਨੇ ਸ਼ਾਕਾਹਾਰੀ ਖਾਣੇ ਦੀ ਗੁਜ਼ਾਰਿਸ਼ ਕੀਤੀ, ਪਰ ਉਹਨਾਂ ਨੂੰ ਮਾਸਾਹਾਰੀ ਖਾਣਾ ਪਰੋਸ ਦਿੱਤਾ ਗਿਆ ਅਤੇ ਇਹ ਖਾਂਦਿਆਂ ਹੀ ਉਹਨਾਂ ਦਾ ਦਮ ਘੁੱਟਣ ਲੱਗਾ। 85 ਸਾਲ ਦੇ ਡਾਕਟਰ ਜੈਵੀਰ ਦੇ ਬੇਟੇ ਵੱਲੋਂ ਕਤਰ ਏਅਰਵੇਜ਼ ਵਿਰੁੱਧ ਹੱਤਿਆ ਅਤੇ ਇਲਾਜ ਦੀ ਲਾਪਰਵਾਹੀ ਦਾ ਮੁਕੱਦਮਾ ਦਾਇਰ ਕਰਦਿਆਂ 1.25 ਕਰੋੜ ਰੁਪਏ ਦਾ ਹਰਜਾਨਾ ਮੰਗਿਆ ਗਿਆ ਹੈ। ਦੱਸ ਦਈਏ ਕਿ ਇਹ ਮਾਮਲਾ 30 ਜੂਨ 2023 ਦਾ ਹੈ ਅਤੇ ਡਾਕਟਰ ਅਸ਼ੋਕ ਲਾਸ ਐਂਜਲਸ ਤੋਂ ਕੋਲੰਬੋ ਜਾ ਰਹੇ ਸਨ। ਲੰਮੀ ਫਲਾਈਟ ਦੌਰਾਨ ਜਦੋਂ ਉਹਨਾਂ ਨੇ ਵੈਜੀਟੇਰੀਅਨ ਖਾਣਾ ਮੰਗਿਆ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਸ਼ਾਕਾਹਾਰੀ ਖਾਣਾ ਉਪਲਬਧ ਨਹੀਂ ਹੈ, ਜਿਸ ਮਗਰੋਂ ਉਹਨਾਂ ਨੂੰ ਨਾਨ ਵੈਜ ਖਾਣਾ ਦੇ ਦਿੱਤਾ ਗਿਆ। ਰਿਪੋਰਟ ਮੁਤਾਬਕ ਡਾਕਟਰ ਅਸ਼ੋਕ ਨੇ ਜਿਉਂ ਹੀ ਨਾਨ ਵੈਜ ਖਾਣਾ ਖਾਣ ਦਾ ਯਤਨ ਕੀਤਾ ਤਾਂ ਉਹਨਾਂ ਨੂੰ ਔਖੇ-ਔਖੇ ਸਾਹ ਆਉਣ ਲੱਗੇ ਅਤੇ ਬੇਹੋਸ਼ ਹੋ ਗਏ। ਫਲਾਈਟ ਦੇ ਅਮਲੇ ਵੱਲੋਂ ਆਨਲਾਈਨ ਡਾਕਟਰਾਂ ਦੀ ਮਦਦ ਲੈਂਦਿਆਂ ਡਾਕਟਰ ਅਸ਼ੋਕ ਨੂੰ ਹੋਸ਼ ਵਿੱਚ ਲਿਆਉਣ ਦਾ ਯਤਨ ਕੀਤਾ ਗਿਆ, ਪਰ ਗੱਲ ਨਾ ਬਣੀ। ਆਖਰਕਾਰ ਜਹਾਜ਼ ਨੂੰ ਸਕਾਟਲੈਂਡ ਦੇ ਐਡਨਬਰਗ ਵਿਖੇ ਲੈਂਡ ਕਰਵਾਉਂਦਿਆਂ ਡਾਕਟਰ ਅਸ਼ੋਕ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। 3 ਦਿਨ ਬਾਅਦ ਵੀ ਡਾਕਟਰ ਅਸ਼ੋਕ ਨੂੰ ਹੋਸ਼ ਨਾ ਆਇਆ ਅਤੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਪੜਤਾਲ ਦੌਰਾਨ ਪਤਾ ਲੱਗਾ ਕਿ ਡਾਕਟਰ ਅਸ਼ੋਕ ਦੀ ਮੌਤ ਐਸਪੀਰੇਸ਼ਨ ਨਿਮੋਨੀਆ ਕਾਰਨ ਹੋਈ, ਜੋ ਗਲਤੀ ਨਾਲ ਭੋਜਨ ਜਾਂ ਤਰਲ ਪਦਾਰਥ ਲੰਘਾਉਣ ਕਾਰਨ ਫੇਫੜਿਆਂ ਵਿੱਚ ਹੋਣ ਵਾਲੇ ਇਨਫੈਕਸ਼ਨ ਕਾਰਨ ਹੁੰਦਾ ਹੈ। ਡਾਕਟਰ ਅਸ਼ੋਕ ਦੇ ਬੇਟੇ ਸੂਰੀਆ ਨੇ ਹਾਲ ਹੀ ਵਿੱਚ ਕਤਰ ਏਅਰਵੇਜ਼ ਵਿਰੁੱਧ ਮੁਕੱਦਮਾ ਦਾਇਰ ਕਰਦਿਆਂ ਕਿਹਾ ਕਿ ਡਾਕਟਰ ਅਸ਼ੋਕ ਨੂੰ ਪਹਿਲਾਂ ਵੈਜੀਟੇਰੀਅਨ ਫੂਡ ਨਹੀਂ ਦਿੱਤਾ ਗਿਆ ਅਤੇ ਜਦੋਂ ਤਬੀਅਤ ਵਿਗੜੀ ਤਾਂ ਏਅਰਲਾਈਨ ਵੱਲੋਂ ਸਹੀ ਮਦਦ ਨਾ ਕੀਤੀ ਗਈ।
ਮੁਕੱਦਮੇ ਵਿੱਚ ਦਲੀਲ ਦਿੱਤੀ ਗਈ ਹੈ ਕਿ ਕਤਰ ਅਤੇ ਅਮਰੀਕਾ ਮੌਂਟਰੀਅਲ ਕਨਵੈਨਸ਼ਨ ਦਾ ਹਿੱਸਾ ਨੇ, ਜੋ ਏਅਰਲਾਈਨਜ਼ ਦੀ ਜਵਾਬਦੇਹੀ ਤੈਅ ਕਰਨ ਵਾਲੀ ਕੌਮਾਂਤਰੀ ਸੰਧੀ ਹੈ। ਸੰਧੀ ਮੁਤਾਬਕ ਜਹਾਜ਼ ਵਿੱਚ ਮੌਤ ਅਤੇ ਸੱਟ ਦੇ ਦਾਅਵਿਆਂ ਲਈ $17,50,000 ਤੱਕ ਮੁਆਵਜ਼ਾ ਮੰਗਿਆ ਜਾ ਸਕਦਾ ਹੈ। ਇਹ ਪਹਿਲੀ ਵਾਰ ਨਹੀਂ ਜਦੋਂ ਮੁਸਾਫਰਾਂ ਨੂੰ ਫਲਾਈਟ ਵਿੱਚ ਖਾਣ ਪੀਣ ਦੀਆਂ ਚੁਣੌਤੀਆਂ ਦਾ ਟਾਕਰਾ ਕਰਨਾ ਪਿਆ। ਇਸ ਤੋਂ ਪਹਿਲਾਂ reality star Jack Fowler chicken curry ਤੋਂ ਹੋਈ ਐਲਰਜੀ ਕਰਕੇ ਮੌਤ ਦੇ ਦਰਵਾਜ਼ੇ ਤੱਕ ਪੁੱਜ ਗਏ ਸਨ। Bureau report, Hamdardtv. ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਨਵੀਂ ਜਾਰੀ ਕੀਤੀ ਗਈ 25 ਪ੍ਰਮੁੱਖ ਭਗੌੜਿਆਂ ਦੀ ਸੂਚੀ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਨੇਡਾ ਸਰਕਾਰ ਵੱਲੋਂ 25 ਪ੍ਰਮੁੱਖ ਭਗੌੜਿਆਂ ਦੀ ਨਵੀਂ ਸੂਚੀ ਜਾਰੀ ਕਰਦਿਆਂ ਹੈਰਾਨਕੁਨ ਦਾਅਵਾ ਕੀਤਾ ਗਿਆ ਹੈ ਕਿ ਸਭ ਤੋਂ ਖਤਰਨਾਕ ਭਗੌੜਾ ਮੈਟਰੋ ਵੈਨਕੂਵਰ ਵਿੱਚ ਮੌਜੂਦ ਹੋ ਸਕਦਾ ਹੈ। ਜੀ ਹਾਂ, ਸੂਚੀ ਵਿੱਚ 2 ਪੰਜਾਬੀਆਂ ਦੇ ਨਾਂ ਸ਼ਾਮਲ ਨੇ ਅਤੇ 25 ਵਿੱਚੋਂ 14 ਭਗੌੜੇ ਓਨਟਾਰੀਓ, 4 ਭਗੌੜੇ ਕਿਊਬੈਕ, 3 ਮੈਨੀਟੋਬਾ, 2 ਐਲਬਰਟਾ ਅਤੇ 2 ਬ੍ਰਿਟਿਸ਼ ਕੋਲੰਬੀਆ ਵਿੱਚ ਲੋੜੀਂਦੇ ਨੇ। 17 ਭਗੌੜਿਆਂ ਵਿਰੁੱਧ ਕਤਲ ਦੇ ਦੋਸ਼ ਨੇ, ਜਦਕਿ ਬਾਕੀ ਜਿਨਸੀ ਹਮਲੇ ਅਤੇ ਸਾਜ਼ਿਸ਼ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਬੋਲੋ ਪ੍ਰੋਗਰਾਮ ਦੇ ਕਾਰਜਕਾਰੀ ਡਾਇਰੈਕਟਰ ਮੈਕਸ ਲੌਂਗਲੂਵਾ ਨੇ ਦੱਸਿਆ ਕਿ ਸੂਚੀ ਵਿੱਚ 12 ਨਵੇਂ ਨਾਂ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੀ ਸੂਹ ਦੇਣ ਵਾਲਿਆਂ ਨੂੰ $1 ਲੱਖ ਤੱਕ ਦਾ ਇਨਾਮ ਮਿਲ ਸਕਦਾ ਹੈ। ਪਿਛਲੇ ਸਾਲ ਦੀ ਸੂਚੀ ਵਿੱਚ ਸ਼ਾਮਲ ਭਗੌੜਿਆਂ ਵਿੱਚੋਂ 9 ਕਾਬੂ ਕੀਤੇ ਜਾ ਚੁੱਕੇ ਨੇ। ਬੋਲੋ ਮੁਹਿੰਮ ਦੌਰਾਨ 2018 ਮਗਰੋਂ 78 ਸ਼ੱਕੀਆਂ ਦੇ ਨਾਂ ਸ਼ਾਮਲ ਕੀਤੇ ਗਏ ਅਤੇ ਇਹਨਾਂ ਵਿੱਚੋਂ 42 ਨੂੰ ਹੱਥਕੜੀਆਂ ਲਾਉਣ ਵਿੱਚ ਪੁਲਿਸ ਸਫਲ ਰਹੀ। ਤਾਜ਼ਾ ਸੂਚੀ ਵਿੱਚ ਪਹਿਲਾ ਨਾਂ ਫੁਐਂਟਸ ਗ੍ਰੈਮਾਜੋ ਦਾ ਹੈ ਅਤੇ ਉਸ ਦੇ ਵੈਨਕੂਵਰ ਵਿੱਚ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਅਸਲ ਵਿੱਚ ਉਹ ਮੌਂਟਰੀਅਲ ਨਾਲ ਸੰਬੰਧਿਤ ਹੈ, ਪਰ BC ਅਤੇ ਓਨਟਾਰੀਓ ਵਿੱਚ ਉਸ ਦੇ ਗੂੜ੍ਹੇ ਦੋਸਤਾਂ ਦੀ ਮੌਜੂਦਗੀ ਦੱਸੀ ਜਾ ਰਹੀ ਹੈ। ਸੂਚੀ ਵਿੱਚ 16ਵੇਂ ਨੰਬਰ ਤੇ ਗੁਰਕੀਰਤ ਸਿੰਘ ਨੂੰ ਰੱਖਿਆ ਗਿਆ ਹੈ, ਜੋ ਸੈਕਸ਼ੂਅਲ ਇੰਟਰਫੇਰੈਂਸ ਦੇ ਮਾਮਲੇ ਵਿੱਚ ਭਗੌੜਾ ਹੈ। ਇਸ ਤੋਂ ਇਲਾਵਾ 21ਵੇਂ ਨੰਬਰ ਤੇ ਧਰਮ ਧਾਲੀਵਾਲ ਨੂੰ ਰੱਖਿਆ ਗਿਆ ਹੈ, ਜੋ ਕਤਲ ਦੇ ਮਾਮਲੇ ਵਿੱਚ ਲੋੜੀਂਦਾ ਹੈ। Bureau report, Hamdardtv.
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.